ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਮੈਂ ਬਖਸ਼ੀਸ਼ ਸਿੰਘ ਤੁਹਾਡਾ ਆਪਣੇ ਚੈਨਲ Thind Agriculture Farm ਤੇ ਸਵਾਗਤ ਕਰਦਾ ਹਾਂ। ਜਿਹੜੇ ਕਿਸਾਨ ਵੀਰ ਚੈਨਲ ਤੇ ਨਵੇਂ ਆਏ ਨੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ ਤੇ ਬੈਲ ਵਾਲਾ ਬਟਨ ਜ਼ਰੂਰ ਦਬਾ ਲਿਓ ਤਾਂ ਜੋ ਵਧੀਆ ਤੋਂ ਵਧੀਆ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਨੂੰ ਮਿਲਦੀ ਰਹੇ। ਤੇ ਜਿਹੜੇ ਕਿਸਾਨ ਵੀਰ ਫੇਸਬੁੱਕ ਪੇਜ ਦੇ ਉੱਪਰ ਵੀਡੀਓ ਦੇਖ ਰਹੇ ਨੇ, ਉਹ ਪੇਜ ਨੂੰ ਫੋਲੋ ਜ਼ਰੂਰ ਕਰਿਓ। ਤੇ ਕਿਸਾਨ ਵੀਰੋ, ਤਕਰੀਬਨ ਪੰਜਾਬ ਦੇ ਵਿੱਚ ਟਾਮੀ ਟੱਲੀ ਕਿਤੇ ਨਾ ਕਿਤੇ ਵਾਢੀ ਦਾ ਕੰਮ ਜਿਹੜਾ ਉਹ ਸ਼ੁਰੂ ਹੋ ਚੁੱਕਿਆ ਹੈ। ਵਾਢੀ ਵਧੀਆ ਚੱਲ ਰਹੀ ਹੈ। ਚਲੋ ਜੋ ਮੌਸਮ ਦਾ ਆਪਾਂ ਨੂੰ ਅਲਰਟ ਸੀਗਾ 10 ਤੋਂ 13 ਤਰੀਕ ਦਾ, ਤਕਰੀਬਨ 12 ਹੋ ਗਈ। ਪਰਮਾਤਮਾ ਕਰੇ 2 ਦਿਨ ਵੀ ਇੱਦਾਂ ਹੀ ਲੰਘ ਜਾਣਗੇ ਤੇ ਮੌਸਮ ਦੀ ਜਿਹੜੀ ਟਾਲ ਟੱਪ ਆ ਉਹ ਹੋ ਜਾਵੇ। ਵੈਸੇ ਵੀ ਸਿਸਟਮ ਕਮਜ਼ੋਰ ਹੁੰਦੀ ਦਿਖ ਰਿਹਾ, ਕੋਈ ਖਾਸ ਇੰਨੀ ਕੋਈ ਜ਼ਿਆਦਾ ਗੜਬੜੀ ਦੇ ਆਪਾਂ ਨੂੰ ਚਾਂਸ ਨਹੀਂ ਲੱਗਦੇ। ਪਰ ਜਿੱਥੇ ਤੱਕ ਗੱਲ ਹੈ ਕਿਸਾਨ ਵੀਰੋ ਕਣਕਾਂ ਦੀ, ਕਣਕਾਂ ਵਧੀਆ ਖੜ੍ਹੀਆਂ ਨੇ ਤੇ ਆਉਣ ਵਾਲੇ ਹਫ਼ਤੇ ਦੇ ਤੱਕ ਆਪਾਂ ਨੂੰ ਸਾਰੀ ਰਿਪੋਰਟ ਮਿਲ ਜੂ ਵੀ ਕਿਹੜਾ ਬੀਜ ਕਿਵੇਂ ਨਿਕਲਿਆ, ਕਿਹਨੇ ਕਿੰਨਾ ਕੁ ਵਧੀਆ ਝਾੜ ਦਿੱਤਾ। ਤੇ ਕਿਸਾਨ ਵੀਰੋ, ਜਿਹੜਾ ਵੀਰ ਹੁਣ ਕਣਕ ਵੱਢ ਰਿਹਾ ਤੇ ਮੇਰੀ ਵੀਡੀਓ ਦੇਖ ਰਿਹਾ, ਉਹ ਮੈਨੂੰ ਜ਼ਰੂਰ ਇੱਕ ਵਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਆਪਦਾ ਏਰੀਆ ਤੇ ਆਪਦਾ ਝਾੜ ਜ਼ਰੂਰ ਦੱਸੇ ਤੇ ਕਿਹੜੀ ਵੈਰਾਈਟੀ ਆ ਉਹ ਵੀ ਜ਼ਰੂਰ ਦੱਸੇ। ਤੇ ਕਿਸਾਨ ਵੀਰੋ, ਮੈਂ ਤੁਹਾਡੇ ਨਾਲ ਅੱਜ ਗੱਲਬਾਤ ਕਰਨੀ ਹੈ ਜਿਹੜੀ ਹੁਣ ਆਪਣੇ ਆਮ ਕਿਸਾਨ ਵੀਰਾਂ ਨੇ ਹੁਣ ਮਾੜੀ ਮੋਟੀ ਕਿਤੇ ਕਣਕ ਵੱਢੀ ਹੈ, ਥੋੜ੍ਹਾ ਮੋਟਾ ਚਲੋ ਹੌਸਲਾ ਹੋ ਜਾਂਦਾ, ਆਪਾਂ ਤੁਹਾਡੇ ਨਾਲ ਉਹ ਜਾਣਕਾਰੀ ਸਾਂਝੀ ਕਰਦੇ ਹਾਂ। ਤੇ ਕਿਸਾਨ ਵੀਰੋ, ਜਿਹੜੀਆਂ ਹੁਣ ਆਪਣੇ ਫਸਲਾਂ ਇਹ ਵੱਢੀਆਂ ਜਾ ਰਹੀਆਂ ਨੇਗੀਆਂ, ਉਹਨਾਂ ਦਾ ਝਾੜ ਆ ਜਿਹੜਾ ਵਧੀਆ ਹੀ ਆ ਰਿਹਾ ਹੈਗਾ। ਦੇਖੋ, ਬਾਕੀ ਕੁਦਰਤ ਦੇ ਹੱਥ ਹੈ, ਇੱਕ ਖੇਤ ਦੇ ਵਿੱਚ ਵੀ ਫਰਕ ਪੈ ਜਾਂਦਾ ਗਾ, ਕਿਤੇ ਵੱਧ ਕਿਤੇ ਘੱਟ। ਪਰ ਫਿਲਹਾਲ ਝਾੜ ਦਾ ਸਾਰੇ ਦਾ ਪਤਾ ਲੱਗਦਾ ਹੁੰਦਾ ਫਸਲ ਦੀ ਵਾਢੀ ਅੱਧ ਤੋਂ ਲੰਘਣ ਤੋਂ ਬਾਅਦ, ਕਿਉਂਕਿ ਹੁਣ ਜਿਹੜੀਆਂ ਵਾਢੀਆਂ ਚੱਲ ਰਹੀਆਂ ਨੇ ਕਿਸਾਨ ਵੀਰੋ, ਇਹ ਅਕਤੂਬਰ ਮਹੀਨੇ ਦੀ ਕਣਕ ਬਿਜਾਈ ਹੋਈ ਹੋਈ ਹੈਗੀ। ਤੇ ਇਹਦੇ ਵਿੱਚ ਦਿੱਕਤ ਕਿਸਾਨ ਵੀਰੋ ਕੀ ਆਈ ਹੋਈ ਹੈਗੀ, ਪਹਿਲਾਂ ਤਾਂ ਇਹ ਨਾਲ ਹੀ ਚੜ੍ਹ ਗਈਆਂ ਕਣਕਾਂ ਆਪਣੀਆਂ ਗਰਮੀ ਕਰਕੇ। ਹੁਣ ਲੇਟ ਠੰਡ ਪੈਣ ਕਰਕੇ, ਜ਼ਿਆਦਾ ਕੋਰਾ ਪੈਣ ਕਰਕੇ ਇਹਨਾਂ ਦੇ ਵਿੱਚ ਦਾਣਾ ਨਹੀਂ ਪ੍ਰੋਪਰ ਬਣਿਆ ਹੋਇਆ। ਇਹ ਚੀਜ਼ ਦੀ ਸਮੱਸਿਆ ਕਰਕੇ ਉਹਨਾਂ ਦਾ ਝਾੜ ਆ ਜਿਹੜਾ ਉਹ ਮਾੜਾ ਮੋਟਾ ਘੱਟ ਆ ਰਿਹਾ। ਪਰ ਜੇ ਗੱਲ ਕਰੀਏ 20 ਕੁ ਕੁਆਂਟਲ ਤੋਂ ਕ੍ਰੋਸ ਇਹ ਝਾੜ ਆਪਾਂ ਨੂੰ ਦੇਖਣ ਨੂੰ ਮਿਲ ਰਿਹਾ, 20, 21, 22 ਤੱਕ, ਕਿਤੇ ਕੋਈ 24 ਵੀ ਦੱਸ ਰਿਹਾ। ਪਰ ਮੰਨ ਕੇ ਚਲੋ 19-20 ਕੁਆਂਟਲ ਤੋਂ ਲੈ ਕੇ 23-24 ਕੁਆਂਟਲ ਤੱਕ ਝਾੜ ਆ ਜਿਹੜਾ ਉਹ ਦੇਖਣ ਨੂੰ ਮਿਲ ਰਿਹਾ। ਪਰ ਕਿਸਾਨ ਵੀਰੋ, ਇਹ ਝਾੜ ਘੱਟ ਨਹੀਂ ਹੁੰਦਾ। 23-24 ਕੁਆਂਟਲ, 22-23 ਕੁਆਂਟਲ ਝਾੜ ਬਹੁਤ ਜੇ ਆਪਾਂ ਕਹੀਏ ਵਧੀਆ ਮੰਨਿਆ ਜਾਂਦਾ। ਵਧੀਆ ਚਲੋ ਕਿਸਾਨਾਂ ਦੀ ਮਿਹਨਤ ਆ ਗਈ, ਪਰ ਝਾੜ ਠੀਕ ਹੈ। ਜਿਹੜੀਆਂ ਆਉਣ ਵਾਲੀਆਂ ਕਣਕਾਂ ਨੇ ਕਿਸਾਨ ਵੀਰੋ ਨਵੰਬਰ ਦੀ ਬਿਜਾਈ ਵਾਲੀਆਂ, ਉਹਨਾਂ ਤੋਂ ਇਸ ਤੋਂ ਜ਼ਿਆਦਾ ਝਾੜ ਦੀ ਉਮੀਦ ਹੈ। ਪਰ ਉਹ ਵੱਢੇ ਤੋਂ ਬਾਅਦ ਹੀ ਪਤਾ ਲੱਗੂ, ਕਿਉਂਕਿ ਜਿਹੜੀਆਂ ਉਹ ਕਣਕਾਂ ਸੀ ਉਹਨਾਂ ਦੇ ਵਿੱਚ ਜਿਹੜੀਆਂ ਲਗਾਤਾਰ 4 ਕੁ ਦਿਨ ਗਰਮੀ ਪਈ ਸੀ, ਹੁਣ ਜਾ ਕੇ ਉਹਦਾ ਇਫੈਕਟ ਉਹ ਕਣਕਾਂ 'ਤੇ ਪਿਆ ਹੋਇਆ।
ਤੇ ਕਿਤੇ ਨਾ ਕਿਤੇ ਕੋਈ ਨਾ ਕੋਈ ਗਲਤੀ ਅਣਗਹਿਲੀ ਜਿੱਦਾਂ ਆਪਾਂ ਕਹਿ ਦਈਏ। ਪਰ ਕਿਸਾਨ ਵੀਰੋ ਡਰੋ ਨਾ, ਝਾੜ ਵਧੀਆ ਹੀ ਰਹੂਗਾ। ਤੇ ਕਿਸਾਨੀ ਹੈ ਜਿਹੜੀ, ਉਹ ਆਪਾਂ ਇੱਦਾਂ ਨਹੀਂ ਕਹਿ ਸਕਦੇ ਵੀ ਘਾਟੇ 'ਚ ਜਾਊਗੀ। ਕਿਸਾਨ ਹਮੇਸ਼ਾ ਤੋਂ ਹੀ ਅੱਗੇ ਹੀ ਰਿਹਾ ਤੇ ਅੱਗੇ ਹੀ ਰਹੂਗਾ, ਮੰਨੇ ਕੋਈ ਨਾ ਮੰਨੇ। ਪਰ ਉੱਤਮ ਖੇਤੀ ਆ ਜਿਹੜੀ, ਮੱਧਮ ਵਪਾਰ ਗੁਰੂ ਨਾਨਕ ਦੇਵ ਜੀ ਨੇ ਵੈਸੇ ਹੀ ਨਹੀਂ ਕਿਹਾ ਸੀਗਾ। ਇਹ ਗੱਲ ਬਿਲਕੁਲ ਸਹੀ ਹੈ, ਖੇਤੀ ਸਭ ਤੋਂ ਉੱਤਮ ਹੈ। ਤੇ ਆਪਦੇ ਕੰਮ ਆ ਜਿਹੜਾ ਕਿਸਾਨ ਵੀਰੋ, ਉਹਨੂੰ ਹਮੇਸ਼ਾ ਤੁਸੀਂ ਸ਼ੌਂਕ ਨਾਲ ਕਰਿਆ ਕਰੋ ਵੀ ਹਾਂ ਆਪਾਂ ਫਸਲ ਬੀਜੇ, ਉਹਨੂੰ ਸ਼ੌਂਕ ਨਾਲ ਪਾਲੋ। ਦੇਖੋ, ਫਲ ਲਾਉਣਾ ਕਿਸੇ ਵੀ ਪਰਮਾਤਮਾ ਦੀ ਗੱਲ ਹੈ ਵੀ ਉਹਨੂੰ ਪਰਮਾਤਮਾ ਨੇ ਆਪਾਂ ਨੂੰ ਫਲ ਦੇਣਾ ਕਿ ਨਾ, ਪਰ ਆਪਣੀ ਜਿਹੜੀ ਮੰਨ ਕੇ ਚਲੋ ਆਪਣੀ ਆਦਤ ਹੋਣੀ ਚਾਹੀਦੀ, ਉਹ ਮਿਹਨਤ ਕਰਨ ਦੀ ਹੋਣੀ ਚਾਹੀਦੀ ਆ ਵੀ ਆਪਾਂ ਮਿਹਨਤ ਕਰੀਏ, ਸ਼ੌਂਕ ਨਾਲ ਕੰਮ ਕਰੀਏ, ਉਹਨੂੰ ਫਲ ਜ਼ਰੂਰ ਮਿਲਦਾ। ਤੇ ਕਿਸਾਨ ਵੀਰੋ, ਮੈਂ ਇਹੀ ਗੱਲ ਕਹਿਣਾ ਤੁਹਾਨੂੰ, ਪੰਜਾਬ ਦੇ ਵਿੱਚੋਂ ਜਿੱਥੇ ਵੀ ਕਿਤੇ ਮਾੜੀ ਮੋਟੀ ਵਾਢੀ ਚੱਲੀ ਹੈ, ਝਾੜ ਵਧੀਆ ਹੀ ਮਿਲ ਰਹੇ ਨੇ। ਤੇ ਜਿਹੜੀ ਹੁਣ ਹਰਿਆਣਾ ਆਪਾਂ ਤੋਂ ਬਹੁਤ ਅੱਗੇ ਚੱਲਦਾ ਸਟੇਟ ਵਾਢੀ ਦੇ ਵਿੱਚ, ਉੱਥੇ ਵੀ ਕਿਸਾਨ ਵੀਰੋ ਜਿਹੜੀ ਵਾਢੀ ਆ, ਪੂਰੇ ਵਧੀਆ ਹੀ ਝਾੜ ਮਿਲ ਰਹੇ ਨੇਗੇ। ਤੇ ਆਪਾਂ ਆਉਣ ਵਾਲੇ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਤੁਹਾਨੂੰ ਵੈਰਾਈਟੀਆਂ ਦੇ ਹਿਸਾਬ ਨਾਲ ਵੀ ਝਾੜ ਜ਼ਰੂਰ ਦੱਸਾਂਗੇ। ਤੇ ਜਿਹੜੇ ਕਿਸਾਨ ਵੀਰਾਂ ਨੂੰ ਹੁਣ ਮੈਂ ਕਿਹਾ ਗਾ, ਤੇ ਤੁਸੀਂ ਜ਼ਰੂਰ ਗੌਰ ਕਰਿਓ, ਕਮੈਂਟ ਬਾਕਸ ਦੇ ਵਿੱਚ ਜਾਣਕਾਰੀ ਜ਼ਰੂਰ ਦਿਓ ਤਾਂ ਜੋ ਹੋਰ ਕਿਸਾਨ ਵੀਰਾਂ ਨੂੰ ਵੀ ਇਹ ਚੀਜ਼ ਬਾਰੇ ਪਤਾ ਲੱਗ ਸਕੇ ਵੀ ਆਪਣਾ ਝਾੜ ਕਿਵੇਂ ਆ ਰਿਹਾ ਹੈਗਾ। ਵੈਰਾਈਟੀ, ਏਰੀਆ ਜ਼ਰੂਰ ਦੱਸਿਓ ਤੇ ਨਾਲ ਝਾੜ ਜ਼ਰੂਰ ਦੱਸਿਓ। ਤੇ ਕਿਸਾਨ ਵੀਰੋ, ਮੈਂ ਜੋ ਹੁਣ ਆਪਣੇ ਵੀਡੀਓ ਵਗੈਰਾ ਹੁਣ ਆਪਾਂ ਮੱਕੀ ਵਗੈਰਾ ਤੇ ਪਾਇਆ ਕਰਾਂਗੇ, ਜਿੱਦਾਂ ਜਿੱਦਾਂ ਆਪਾਂ ਕੋਈ ਮੱਕੀ ਦਾ ਟਰੀਟਮੈਂਟ ਕਰਾਂਗੇ ਜਾਂ ਕਿੱਦਾਂ ਵੀ, ਤੇ ਆਪਾਂ ਤੁਹਾਡੇ ਲਈ ਹਾਜ਼ਰ ਰਹਾਂਗੇ ਕਣਕ ਵਾਲੀ ਮੱਕੀ ਦੇ ਲਈ। ਤੇ ਉਮੀਦ ਆ ਕਿਸਾਨ ਵੀਰੋ, ਜਿਹੜੀ ਆਪਾਂ ਇਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰੀ ਹੈ, ਇਹ ਵਧੀਆ ਤੁਹਾਨੂੰ ਲੱਗੀ ਹੋਵੇਗੀ। ਤੇ ਇਸੇ ਤਰ੍ਹਾਂ ਆਪਾਂ ਕਿਸਾਨ ਵੀਰੋ ਜਾਣਕਾਰੀ ਲੈ ਕੇ ਹਾਜ਼ਰ ਹੁੰਦੇ ਰਹਾਂਗੇ, ਇਸੇ ਤਰ੍ਹਾਂ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਰਹਾਂਗੇ। ਧੰਨਵਾਦ।